ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਵਿਸ਼ਨੂੰ Jan Kalyan TV ਤੋਂ। ਅੱਜ ਅਸੀਂ ਲਛਮੀ ਲੇਡੀਜ਼ ਕਲੱਬ ਤੇ ਪਹੁੰਚੇ ਹਾਂ। ਅੱਜ ਤੇ ਅਮ, ਵਿਸਾਖੀ ਦਾ ਫੰਕਸ਼ਨ ਕਰਾਇਆ ਗਿਆ ਤੇ ਵਿਸਾਖੀ ਦੇ ਮੁੱਖ ਰੱਖਦੇ ਹੋਏ ਜਿਹੜੇ ਮੈਡਮ ਜਿਹੜੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ। ਮੈਡਮ, ਨਮਸਕਾਰ।
ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਬਿੰਦਿਆ ਸੂਦ। ਅੱਜ ਅਸੀਂ ਇੱਥੇ ਲਕਸ਼ਮੀ ਲੇਡੀਜ਼ ਕਲੱਬ ਆਏ ਹਾਂ। ਅ, ਇਹਨਾਂ ਦਾ ਪਹਿਲਾ ਇਵੈਂਟ ਹੈ ਸਾਲ ਦਾ। ਅ, ਅਨੂ ਗੁਪਤਾ ਤੇ ਸ਼ੈਲੀ ਗੁਪਤਾ ਨੇ ਸਾਰਾ ਆਰਗੇਨਾਈਜ਼ ਕੀਤਾ ਵਿਸਾਖੀ ਦਾ ਇਵੈਂਟ। ਬਹੁਤ ਸੋਹਣਾ ਅਰੇਂਜਮੈਂਟ ਕੀਤਾ ਹੈ, ਚਰਖੇ, ਪੱਖੀਆਂ, ਸਾਰਾ ਪਿੰਡ ਦਾ ਮਾਹੌਲ ਬਣਾਇਆ ਹੋਇਆ ਹੈ। ਅ, ਸ਼ੁਰੂਆਤ ਮੈਂ ਕੀਤੀ ਹੈ ਗਣੇਸ਼ ਵੰਦਨਾ ਤੋਂ, ਅ, ਰੱਬ ਦਾ ਨਾਮ ਲੈ ਕੇ। ਹੁਣ ਅਸੀਂ ਗਿੱਧਾ ਤੇ ਭੰਗੜਾ ਕਰਾਂਗੇ। ਦੋ ਗਰੁੱਪ ਰੈਡੀ ਕੀਤੇ, ਇੱਕ ਟੀਮ ਮੈਂਬਰਸ ਵੀ ਪਰਫਾਰਮ ਕਰਨਗੇ ਇੱਥੇ।
ਦੇਖ, ਇਹ ਸਾਰੇ ਬਹਾਨੇ ਨਾ ਸਿਰਫ ਮੇਰੇ ਨਾਲ ਹੈ। ਹੁਣ ਤੇਰੀ ਸੱਸ ਕਹੇ ਕਿ ਪੁੱਤ, ਉਹ ਵੀਹ ਕਿਲੋਮੀਟਰ ਦੂਰ ਮੇਰਾ ਕੋਈ ਸਮਾਨ ਪਿਆ ਹੈ, ਤੇ ਉੱਚੇ ਕੁੱਚੇ ਇਹ ਨੱਚ ਨੱਚ ਜਾਏਂਗੀ ਸਮਾਨ ਲੈ।
ਗੱਲ ਸੁਣ, ਮੈਂ ਉਹਦੇ ਨਾਲ ਐਡਜਸਟ ਨਹੀਂ ਕਰਨਾ।
ਹਾਂ। ਤਾਂ ਤੂੰ ਤੇਰੀ ਮੇਰੀ ਦਾ ਐਡਜਸਟਮੈਂਟ ਹੈ ਕਿਤੇ? ਚੱਲ ਚੱਲ, ਨਖਰੇ ਲਗਾ, ਉੱਠ ਜਾ ਫਟਾਫਟ, ਹਾਂ।
ਨਾ ਗੱਲ ਸੁਣ, ਤੇਰੀ ਸੱਸ ਇੰਨੀ ਕੰਜੂਸ, ਉਹਨੇ ਤੈਨੂੰ ਮੇਲੇ ਜਾਣ ਲਈ ਪੈਸੇ ਕਿਵੇਂ ਦਿੱਤੇ?
ਹੂੰ।
ਉਹ ਤਾਂ ਪਿੰਡੇ ਦੀ ਜੂੰ ਨਾ ਦੇਵੇ ਕਿਸੇ ਨੂੰ।
ਤੈਨੂੰ ਪਤਾ ਤਾਂ ਹੈ ਕਿੰਨੀ ਕੰਜੂਸ ਹੈ, ਔਰ ਮੇਲਾ ਤੇ ਜਾਣਾ ਹੈ ਨਾ, ਤਾਂ ਉਸ ਲਈ ਜੁਗਤ ਲਗਾਉਣੀ ਪੈਂਦੀ ਹੈ, ਜੁਗਤ।
ਕਿਹੜੀ ਜੁਗਤ ਲਗਾ ਲਈ?
ਉਹ ਬਸ ਕੁਛ ਨਹੀਂ, ਥੋੜੇ ਜਿਹੇ ਭਾਂਡੇ, ਥੋੜੇ ਜਿਹੇ ਕੱਪੜੇ ਵੇਚੇ, ਪੈਸੇ ਵੱਟੇ, ਲੱਗੀ ਜੁਗਤ।
ਉਹ ਤੂੰ ਆਪਣੇ ਕੱਪੜੇ ਤੇ ਭਾਂਡੇ ਵੇਚ ਤੇ ਮੇਲਾ ਨਹੀਂ?
ਤੂੰ ਪਾਗਲ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.